Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਚੌਥਾ। ਸਤਿਗੁਰ ਦਇਆ ਕਰਹੁ ਹਰਿ ਮੇਲਹੁ ਮੇਰੇ ਪ੍ਰੀਤਮ ਪ੍ਰਾਣ ਹਰਿ ਰਾਇਆ। ਹੇ ਸਤਿਗੁਰੂ ਜੀ, ਆਪਣੀ ਦਇਆ ਮਿਹਰ ਕਰੋ ਅਤੇ ਮੈਨੂੰ ਪ੍ਰਭੂ ਵਾਹਿਗੁਰੂ ਪਰਮੇਸ਼ਰ ਦੇ ਨਾਲ ਮੇਲ ਦੇਣਾ ਕਰੋ, ਕਿਉਂਕਿ ਰਾਇਆ ਰਾਜਾ ਰੂਪ ਹਰ ਕਹੀਏ ਪ੍ਰਭੂ ਮੇਰੇ ਪ੍ਰਾਣਾਂ ਦਾ ਪ੍ਰੀਤਮ ਪਿਆਰਾ ਹੈ। ਅਥਵਾ ਹੇ ਮੇਰੇ ਪ੍ਰਾਣਾਂ ਦੇ ਪ੍ਰੀਤਮ ਰਾਇਆ ਪ੍ਰਕਾਸ਼ ਰੂਪ ਹਰੀ ਪ੍ਰਭੂ, ਆਪਣੀ ਮਿਹਰ ਕਰਕੇ ਮੈਨੂੰ ਸਤਿਗੁਰੂ ਜੀ ਦੇ ਨਾਲ ਮੇਲਣਾ ਕਰ। ਹਮ ਚੇਰੀ ਹੋਏ ਲੱਗਹਿ ਗੁਰ ਚਰਣੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ। ਹਮ ਤੋਂ ਭਾਵ ਮੈਂ ਚੇਰੀ ਦਾਸੀ ਹੋ ਕੇ ਗੁਰੂ ਦੇ ਚਰਣੀ ਲੱਗਦੀ ਹਾਂ, ਜਿਸ ਗੁਰੂ ਨੇ ਮੈਨੂੰ ਸਾਰੇ ਮਾਰਗ ਰਸਤਿਆਂ ਵਿੱਚੋਂ ਹਰੇ ਭਰੇ ਕਰਨ ਵਾਲੇ ਪ੍ਰਭੂ ਦਾ ਭਗਤੀ ਸਹਿਤ ਗਿਆਨ ਰੂਪ ਪੰਥ ਰਸਤਾ ਵਿਖਾਉਣਾ ਕੀਤਾ ਹੈ। RAM ਮੈਂ ਹਰ ਹਰ ਨਾਮ ਮਨ ਭਾਇਆ। RAM ਤੋਂ ਭਾਵ ਹੇ ਭਾਈ, ਮੈਨੂੰ ਪ੍ਰਭੂ ਦਾ ਹਰ ਹਰ ਨਾਮ ਮਨ ਹਿਰਦੇ ਵਿੱਚ ਭਾਇਆ ਚੰਗਾ ਲੱਗ ਆਇਆ ਹੈ। ਮੈਂ ਹਰ ਬਿਨ ਅਵ ਬੇਲੀ ਮੇਰਾ ਪਿਤਾ ਮਾਤਾ ਹਰ ਸਖਾਇਆ ਰਹਾਉ। ਮੇਰਾ ਹਰੀ ਤੋਂ ਬਗੈਰ ਹੋਰ ਕੋਈ ਵੀ ਬੇਲੀ ਮਿੱਤਰ ਨਹੀਂ ਹੈ। ਹਰੀ ਪ੍ਰਭੂ ਹੀ ਮੇਰਾ ਪਿਤਾ ਮਾਤਾ ਮਾਂ ਬਾਪ ਤੇ ਸਖਾਇਆ ਮਿੱਤਰ ਰੂਪ ਹੈ ਵਾ ਸਖਾਇਆ ਸਹਾਇਕ ਹੈ। ਰਹਾਉ। ਮੇਰੇ ਇੱਕ ਖਿਨ ਪ੍ਰਾਨ ਨ ਰਹੈ ਬਿਨ ਪ੍ਰੀਤਮ ਬਿਨ ਦੇਖੇ ਮਰਹਿ ਮੇਰੀ ਮਾਇਆ। ਪਿਆਰੇ ਪ੍ਰਭੂ ਗੁਰੂ ਤੋਂ ਬਗੈਰ ਇੱਕ ਖਿਨ ਮਾਤਰ ਵੀ ਮੇਰੇ ਪ੍ਰਾਣ ਨਹੀਂ ਰਹਿ ਸਕਦੇ, ਨਹੀਂ ਰਹਿੰਦੇ। ਹੇ ਮੇਰੀ ਮਾਇਆ, ਮੇਰੇ ਭਾਈ ਜਨੋ, ਪ੍ਰਭੂ ਨੂੰ ਵੇਖਣ ਤੋਂ ਬਗੈਰ ਮੇਰਾ ਮਰ ਜਾਣਾ ਹੁੰਦਾ ਹੈ, ਭਾਵ ਚਿੱਤ ਅਤਿਅੰਤ ਵਿਆਕੁਲ ਹੁੰਦਾ ਹੈ। ਧੰਨ ਧੰਨ ਵਡ ਭਾਗ ਗੁਰ ਸਰਣੀ ਆਏ, ਹਰ ਗੁਰ ਮਿਲ ਦਰਸ਼ਨ ਪਾਇਆ। ਹੇ ਭਾਈ, ਉਹ ਧੰਨਤਾ ਦੇ ਯੋਗ ਅਤੇ ਵੱਡੇ ਭਾਗਾਂ ਵਾਲੇ ਹਨ ਜੋ ਗੁਰਾਂ ਦੀ ਸਰਣੀ ਓਟ ਵਿੱਚ ਆਏ ਹਨ। ਉਹਨਾਂ ਨੇ ਗੁਰਾਂ ਦੀ ਸ਼ਰਨ ਵਿੱਚ ਮਿਲ ਕੇ ਪ੍ਰਭੂ ਦਾ ਦਰਸ਼ਨ ਦੀਦਾਰ ਪਾਉਣਾ ਕੀਤਾ ਹੈ। ਮੈਂ ਅਵਰ ਨ ਕੋਈ ਸੂਝੈ ਬੂਝੈ, ਮਨ ਹਰ ਜਪ ਜਪਉ ਜਪਾਇਆ। ਮੈਨੂੰ ਹਰੀ ਤੋਂ ਬਿਨਾਂ ਹੋਰ ਕੋਈ ਵੀ ਸੁੱਝਦਾ ਦਿਸਦਾ ਨਹੀਂ ਅਤੇ ਮੈਂ ਕਿਸੇ ਹੋਰ ਨੂੰ ਬੂਝੈ ਸਮਝਦਾ ਜਾਣਦਾ ਵੀ ਨਹੀਂ ਹਾਂ। ਵਾ ਹਰੀ ਤੋਂ ਬਿਨਾਂ ਹੋਰ ਭੇਦਵਾਦ ਸੁੱਝਦਾ ਨਹੀਂ ਹੈ ਅਤੇ ਹੋਰ ਸਿੱਖਿਆ ਨੂੰ ਪੁੱਛਦਾ ਵੀ ਨਹੀਂ ਹਾਂ। ਮੈਂ ਤਾਂ ਆਪਣੇ ਮਨ ਹਿਰਦੇ ਵਿੱਚ ਗੁਰਾਂ ਦਾ ਜਪਾਇਆ ਹੋਇਆ ਹਰੀ ਦਾ ਜਾਪ ਹੀ ਜਪਦਾ ਹਾਂ। ਨਾਮਹੀਣ ਫਿਰਹਿ ਸੇ ਨਕਟੇ, ਤਿਨ ਕਸ ਕਸ ਨੱਕ ਵਢਾਇਆ।
ਪਰਮਾਤਮਾ ਦੇ ਨਾਮ ਤੋਂ ਹੀਣੇ ਮਨੁੱਖ ਜਸ ਰੂਪੀ ਨੱਕ ਤੋਂ ਕੱਟੇ ਫਿਰਦੇ ਆ। ਭਾਵ ਉਹਨਾਂ ਨੇ ਪਰਲੋਕ ਵਿੱਚ ਵੀ ਘਸ ਘਸ ਘਸਾ ਘਸਾ ਕੇ ਆਪਣਾ ਜਸ ਰੂਪੀ ਨੱਕ ਵਢਾਉਣਾ ਕੀਤਾ ਹੈ। ਭਾਵ ਸਾਰੇ ਥਾਈਂ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਮੋਕੋ ਜਗ ਜੀਵਨ ਜੀਵਾਲ ਲੈ ਸੁਆਮੀ, ਰਿਦ ਅੰਤਰ ਨਾਮ ਵਸਾਇਆ। ਹੇ ਜਗਤ ਦੇ ਜੀਵਨ ਰੂਪੀ ਸੁਆਮੀ ਮਾਲਕ ਪ੍ਰਭੂ, ਮੇਰੇ ਤਾਈਂ ਅਤਿਅੰਤ ਆਤਮਿਕ ਜੀਵਨ ਵਿੱਚ ਜਿਉਂਦਾ ਕਰ ਲੈਣਾ ਕਰ, ਮੇਰੇ ਰਿੱਧ ਹਿਰਦੇ ਵਿੱਚ ਆਪਣਾ ਨਾਮ ਵਸਾਉਣਾ ਕਰ। ਨਾਨਕ ਗੁਰੂ ਨਾਨਕ ਗੁਰੂ ਗੁਰੂ ਹੈ ਪੂਰਾ, ਮਿਲ ਸਤਿਗੁਰ ਨਾਮ ਧਿਆਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ ਅਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਪੂਰਨ ਗੁਰੂ ਹਨ। ਤਿਨਾਂ ਸਤਿਗੁਰਾਂ ਨਾਲ ਮਿਲ ਕੇ ਤੇਰੇ ਨਾਮ ਨੂੰ ਧਿਆਇਆ ਸਿਮਰਿਆ ਜਾ ਸਕਦਾ ਹੈ, ਅਥਵਾ ਜਿਨ੍ਹਾਂ ਨੇ ਸਤਿਗੁਰਾਂ ਨਾਲ ਮਿਲ ਕੇ ਤੇਰਾ ਨਾਮ ਅਰਾਧਨਾ ਕੀਤਾ ਹੈ, ਉਹ ਗੁਰੂ ਗੁਰੂ ਵੱਡਿਆਂ ਤੋਂ ਵੱਡੇ ਪੂਰਨ ਜੀਵਨ ਵਾਲੇ ਹੋ ਜਾਂਦੇ। ਰਾਮਕਲੀ ਮਹੱਲਾ ਚੌਥਾ। ਸਤਿਗੁਰ ਦਾਤਾ ਵੱਡਾ ਵੱਡ ਪੁਰਖ ਹੈ, ਜਿਤ ਮਿਲਿਐ ਹਰ ਉਰ ਧਾਰੇ। ਸਤਿਗੁਰ ਵੱਡਿਆਂ ਤੋਂ ਵੱਡਾ ਤੇ ਪੁਰਖ ਪੂਰਨ ਦਾਤਾ ਹੈ। ਵਾ ਸਤਿਗੁਰੂ ਵੱਡੇ ਬ੍ਰਹਮਾ ਆਦਿਕਾਂ ਤੋਂ ਵੀ ਵੱਡਾ ਅਕਾਲ ਪੁਰਖ ਦਾ ਰੂਪ ਅਤੇ ਨਾਮ ਗਿਆਨ ਮੁਕਤੀ ਦਾ ਦਾਤਾ ਹੈ। ਜਿਤ ਕਹੀਏ ਜਿਸ ਨੂੰ ਮਿਲ ਕੇ ਜੀਵ ਪਰਮਾਤਮਾ ਦੇ ਨਾਮ ਨੂੰ ਆਪਣੇ ਉਰ ਹਿਰਦੇ ਵਿੱਚ ਧਾਰਨ ਕਰ ਲੈਂਦਾ ਹੈ, ਵਸਾ ਲੈਂਦਾ ਹੈ। ਜੀਅ ਦਾਨ ਗੁਰ ਪੂਰੈ ਦੀਆ, ਹਰ ਅੰਮ੍ਰਿਤ ਨਾਮ ਸਮਾਰੇ। ਪੂਰਨ ਗੁਰਾਂ ਨੇ ਹੀ ਜੀਵਨ ਮੁਕਤੀ ਦਾ ਦਾਨ ਦੇਣਾ ਕੀਤਾ ਹੈ। ਅਸੀਂ ਗੁਰਾਂ ਦੁਆਰਾ ਪ੍ਰਭੂ ਦੇ ਅੰਮ੍ਰਿਤ ਰੂਪ ਨਾਮ ਨੂੰ ਸਮਾਰੇ ਯਾਦ ਕਰਦੇ ਹਾਂ। RAM ਗੁਰ ਹਰ ਹਰ ਨਾਮ ਕੰਠ ਧਾਰੇ। RAM ਤੋਂ ਭਾਵ ਹੇ ਭਾਈ, ਗੁਰਾਂ ਨੇ ਹਰੇ ਭਰੇ ਕਰਨ ਵਾਲੇ ਪਰਮਾਤਮਾ ਦਾ ਨਾਮ ਸਾਡੇ ਕੰਠ ਗਲ ਵਿੱਚ ਧਾਰਨ ਕਰਵਾਇਆ ਹੈ, ਭਾਵ ਬੈਖਰੀ ਤੋਂ ਮੱਧਮਾ ਅਵਸਥਾ ਵਿੱਚ ਪਹੁੰਚਾ ਦਿੱਤਾ ਹੈ। ਵਾ ਗੁਰਾਂ ਦੁਆਰਾ ਅਸੀਂ ਹਰੀ ਨਾਮ ਆਪਣੇ ਕੰਠ ਵਿੱਚ ਧਾਰਨ ਕੀਤਾ, ਪਰੋ ਲਿਆ ਹੈ। ਗੁਰਮੁਖ ਕਥਾ ਸੁਣੀ ਮਨ ਭਾਈ, ਧੰਨ ਧੰਨ ਵਡਭਾਗ ਹਮਾਰੇ। ਰਹਾਉ। ਗੁਰਮੁਖਾਂ ਦੁਆਰਾ ਵਾ ਮੁਖੀ ਗੁਰਾਂ ਦੁਆਰਾ ਪ੍ਰਭੂ ਦੀ ਸਰੂਪ ਲੱਖਣਾ ਤਟਸਥੀ ਲੱਖਣਾ ਵਾਲੀ ਕਥਾ ਸੁਣਨਾ ਕੀਤੀ, ਜੋ ਸਾਡੇ ਮਨ ਹਿਰਦੇ ਵਿੱਚ ਭਾਈ ਚੰਗੀ ਲੱਗ ਆਈ ਹੈ। ਇਸੇ ਕਰਕੇ ਹਮਾਰੇ ਸਾਡੇ ਭਾਗ ਲੇਖ ਕਰਮ ਵੱਡੇ ਅਤੇ ਧੰਨਤਾ ਦੇ ਯੋਗ ਹਨ। ਰਹਾਉ। ਕੋਟ ਕੋਟ 33 ਧਿਆਵਹਿ, ਤਾ ਕਾ ਅੰਤ ਨ ਪਾਵਹਿ ਪਾਰੇ।
33 ਕਰੋੜ ਦੇਵਤੇ ਕਰੋੜਾਂ ਵਾਰ ਵੱਖ 33 ਕਰੋੜ ਦੇਵਤੇ ਅਤੇ ਕਰੋੜਾਂ ਰਿਖੀ ਮੁਨੀ ਪ੍ਰਭੂ ਨੂੰ ਧਿਆਉਂਦੇ ਅਰਾਧਦੇ ਹਨ, ਪਰ ਉਸ ਪ੍ਰਭੂ ਦੇ ਪਾਰੇ ਪਾਰ ਉਤਾਰ ਦਾ ਅਖੀਰ ਨਹੀਂ ਪਾ ਸਕਦੇ। ਹਿਰਦੈ ਕਾਮ ਕਾਮਨੀ ਮਾਗੈ, ਰਿੱਧ ਮਾਗੈ ਹਾਥ ਪਸਾਰੇ। ਹਿਰਦੇ ਵਿੱਚ ਕਾਮਨਾ ਵਾ ਕਾਮ ਵਾਸ਼ਨਾ ਵਸੀ ਹੋਣ ਕਰਕੇ ਕਾਮਨੀ ਇਸਤਰੀ ਮੰਗਦੇ ਆ, ਪੁਨ੍ਹਾ ਹੱਥ ਪਸਾਰੈ ਫੈਲਾ ਕੇ ਰਿੱਧੀਆਂ ਸਿੱਧੀਆਂ ਮੰਗਦੇ ਰਹਿੰਦੇ ਆ। ਹਰ ਜਸ ਜਪ ਜਪ ਵੱਡਾ ਵਡੇਰਾ, ਗੁਰਮੁਖ ਰਖੋ ਉਰ ਧਾਰੇ। ਜੋ ਪ੍ਰਮਾਤਮਾ ਦੇ ਜਸ ਕੀਰਤਨ ਦੇ ਜਾਪ ਨੂੰ ਜਪਦਾ ਹੈ, ਉਹ ਵੱਡਾ ਵਡੇਰਾ, ਵੱਡਿਆਂ ਤੋਂ ਵੱਡਾ ਹੈ। ਵਾ ਹਰੀ ਦਾ ਜਸ ਹੀ ਸਾਰਿਆਂ ਵੱਡਿਆਂ ਤੋਂ ਵੱਡਾ ਹੈ। ਉਸ ਨੂੰ ਜਪਣ ਵਾਲਾ ਹੋ ਕੇ ਜਪਣਾ ਕਰੋ। ਅਸੀਂ ਗੁਰਮੁਖ ਬਣ ਕੇ ਵਾ ਗੁਰਾਂ ਦੁਆਰਾ ਉਸ ਹਰੀ ਵਾ ਹਰੀ ਦੇ ਜਸ ਨਾਮ ਨੂੰ ਆਪਣੇ ਉਰ ਹਿਰਦੇ ਵਿੱਚ ਧਾਰਨ ਕਰਕੇ ਰੱਖਦੇ ਹਾਂ। ਜੇ ਵੱਡ ਭਾਗ ਹੋਵਹਿ ਤਾ ਜਪੀਐ, ਹਰ ਭਉਜਲ ਪਾਰ ਉਤਾਰੇ। ਜੇਕਰ ਬਹੁਤ ਵੱਡੇ ਭਾਗ ਲੇਖ ਕਰਮ ਹੋਣ, ਤਦੋਂ ਹੀ ਪ੍ਰਭੂ ਦਾ ਜਸ ਨਾਮ ਜਪੀਦਾ ਹੈ। ਜੋ ਜਪਦਾ ਹੈ ਉਸ ਨੂੰ ਪ੍ਰਭੂ ਭੌਜਲ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਦਿੰਦਾ ਹੈ। ਹਰ ਜਨ ਨਿਕਟ ਨਿਕਟ ਹਰ ਜਨ ਹੈ, ਹਰ ਰਾਖੈ ਕੰਠ ਜਨ ਧਾਰੇ। ਹਰ ਜਨ ਪ੍ਰਭੂ ਸੇਵਕਾਂ ਦੇ ਨੇੜੇ ਵਸਦਾ ਹੈ ਅਤੇ ਹਰੀ ਜਨ ਸੇਵਕ ਹਰੀ ਦੇ ਨੇੜੇ ਵਸਦੇ ਹਨ, ਕਿਉਂਕਿ ਸੇਵਕ ਪ੍ਰਭੂ ਨੂੰ ਆਪਣੇ ਕੰਠ ਭਾਵ ਹਿਰਦੇ ਵਿੱਚ ਧਾਰਨ ਕਰਕੇ ਰੱਖਦੇ ਹਨ। ਵਾ ਪ੍ਰਭੂ ਆਪਣੇ ਜਨਾਂ ਨੂੰ ਆਪਣੇ ਅਭੇਦ ਨਿਸ਼ਚੇ ਰੂਪੀ ਕੰਠ ਵਿੱਚ ਧਾਰਨ ਕਰਕੇ ਰੱਖਦਾ ਹੈ। ਨਾਨਕ ਪਿਤਾ ਮਾਤਾ ਹੈ ਹਰ ਪ੍ਰਭ, ਹਮ ਬਾਰਕ ਹਰ ਪ੍ਰਤਪਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹਰੇ ਭਰੇ ਕਰਨ ਵਾਲਾ ਪ੍ਰਭੂ ਪਰਮਾਤਮਾ ਹੀ ਸਾਡਾ ਪਿਤਾ ਮਾਂ ਬਾਪ ਹੈ। ਅਸੀਂ ਉਸ ਦੇ ਬਾਰਕ ਬੱਚੇ ਹਾਂ ਅਤੇ ਪ੍ਰਭੂ ਆਪ ਹੀ ਸਾਡੇ ਤਾਈਂ ਪ੍ਰਤਪਾਰੇ ਪਾਲਣਾ ਕਰਦਾ ਹੈ। ਰਾਗ ਰਾਮਕਲੀ ਮਹੱਲਾ ਪੰਜਵਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਰਾਮਕਲੀ ਦੇ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਪਹਿਲੇ ਸੁਰਤਾਲ ਵਿੱਚ ਸਤਿਗੁਰੂ ਵਾਹਿਗੁਰੂ ਜੀ ਦੇ ਅੱਗੇ ਪ੍ਰਾਰਥਨਾ ਕਰਨ ਦੀ ਜਾਚ ਦੱਸਦੇ ਹੋਏ ਇਹ ਸ਼ਬਦ ਉਚਾਰਨ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਹੇ ਦੀਨ ਗਰੀਬਾਂ ਦੇ ਦਾਤੇ ਪ੍ਰਭੂ, ਮੇਰੇ ਉੱਪਰ ਆਪਣੀ ਕਿਰਪਾ ਮਿਹਰ ਕਰਨਾ ਕਰੋ। ਮੇਰਾ ਗੁਣ ਤੇ ਔਗੁਣ ਕੋਈ ਨਾ ਵਿਚਾਰਨਾ ਕਰ। ਵਾ ਮੇਰੇ ਵਿੱਚ ਗੁਣ ਤਾਂ ਕੋਈ ਹੈ ਹੀ ਨਹੀਂ ਤੇ ਔਗਣ ਵੀ ਕੋਈ ਨਾ ਵਿਚਾਰਨਾ ਕਰੀ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਹੇ ਸੁਆਮੀ ਮਾਲਕ ਪ੍ਰਭੂ ਵਾਹਿਗੁਰੂ ਜੀ, ਜਿਵੇਂ ਮਿੱਟੀ ਦਾ ਮੈਲਾਪਣ ਕੀ ਧੋਤਾ ਜਾ ਸਕਦਾ, ਜਿੰਨਾ ਮਿੱਟੀ ਨੂੰ ਧੋਵਾਂਗੇ ਮਿੱਟੀ ਹੋਰ ਵਿੱਚੋਂ ਨਿਕਲੀ ਆਉਂਦੀ। ਸੋ ਇਸੇ ਤਰ੍ਹਾਂ ਸਰੀਰ ਦੀ ਗਤ ਹਾਲਤ ਹੈ, ਭਾਵ ਪੰਜਾਂ ਤੱਤਾਂ ਰੂਪੀ ਮਿੱਟੀ ਦੀ ਬਣੀ ਹੋਈ ਇਹ ਮਨੁੱਖਾ ਦੇਹੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਵਰਤ, ਤੀਰਥ ਯਾਤਰਾ, ਨੇਤੀ ਧੋਤੀ ਆਦਿ ਇਹਨਾਂ ਸਾਧਨਾਂ ਕਰਕੇ ਸ਼ੁੱਧ ਨਹੀਂ ਹੋ ਸਕਦੀ, ਧੋਤੀ ਨਹੀਂ ਜਾ ਸਕਦੀ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ। ਹੇ ਮੇਰੇ ਮਨਾ, ਸਤਿਗੁਰਾਂ ਦੀ ਸੇਵ ਟਹਿਲ ਕਰ, ਜਿਸ ਕਰਕੇ ਤੈਨੂੰ ਆਤਮਿਕ ਆਨੰਦ, ਆਤਮ ਆਨੰਦ ਦੀ ਪ੍ਰਾਪਤੀ ਹੋਵੇਗੀ। ਜੋ ਇੱਛੋ ਸੋਈ ਫਲ ਪਾਵੋ, ਫਿਰ ਦੂਖ ਨ ਵਿਆਪੈ ਕੋਈ। ਰਹਾਉ। ਫਿਰ ਜਿਹੜਾ ਕੁਝ ਵੀ ਇੱਛੋ ਇੱਛਾ ਕਰੇਗਾ ਉਹ ਹੀ ਫਲ ਪਾ ਲਵੇਂਗਾ। ਫਿਰ ਭਾਵ ਬੋੜੋ ਕੋਈ ਵੀ ਜੰਮਣ ਮਰਨ ਆਦਿ ਦਾ ਦੁੱਖ ਵੀ ਨਹੀਂ ਵਿਆਪਦਾ, ਨਹੀਂ ਲੱਗੇਗਾ। ਰਹਾਉ। ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਪ੍ਰਭੂ ਨੇ ਇਹ ਸਰੀਰਾਂ ਰੂਪੀ ਕੱਚੇ ਭਾਂਡੇ ਬਰਤਨ ਰਚ ਕੇ ਅੰਗਾਂ ਪ੍ਰਤੰਗਾਂ ਸਹਿਤ ਵਡਿਆਉਣਾ ਕੀਤੇ ਹਨ ਅਤੇ ਉਹਨਾਂ ਦੇ ਅੰਦਰ ਹਿਰਦੇ ਵਿੱਚ ਆਪਣੀ ਜੋਤ ਸੱਤਾ ਮੇਲਣਾ ਕੀਤੀ ਹੈ। ਜੈਸਾ ਲਿਖਤ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਕਰਤਾ ਪੁਰਖ ਨੇ ਧੁਰੋਂ ਜਿਹੋ ਜਿਹਾ ਲੇਖ ਲਿਖ ਦਿੱਤਾ ਹੈ, ਹਮ ਭਾਵ ਅਸੀਂ ਵਾ ਤਮਾਮ ਜੀਵਾਂ ਨੇ ਤੈਸੀ ਉਹੋ ਜਿਹੀ ਕਿਰਤ ਕਮਾਉਣਾ ਕੀਤੀ ਹੈ। ਪ੍ਰਸ਼ਨ ਸੀ ਕਿ ਜੇਕਰ ਹਰੀ ਆਪੇ ਹੀ ਕਰਦਾ ਕਰਾਉਂਦਾ ਹੈ ਤਾਂ ਫਿਰ ਜੀਵਾਂ ਨੂੰ ਆਉਣ ਜਾਣ ਦਾ ਦੁੱਖ ਕਿਉਂ ਪ੍ਰਾਪਤ ਹੁੰਦਾ? ਗੁਰ ਉੱਤਰ ਦਿੰਦੇ ਆ, ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਹਾਂ, ਜੀਵਾਂ ਨੇ ਮਨ ਤਨ ਸਾਰਾ ਕੁਝ ਆਪ ਦਾ ਹੀ ਥਾਪਣਾ ਕੀਤਾ ਹੈ, ਭਾਵ ਹੰਗਤਾ ਧਾਰਨ ਕੀਤੀ ਹੋਈ ਆ। ਇਹ ਹੰਗਤਾ ਹੀ ਆਉਣ ਜਾਣ ਭਾਵ ਜੰਮਣ ਮਰਨ ਦੇ ਦੁੱਖ ਦਾ ਕਾਰਨ ਹੈ। ਜਿਨ ਕੀਆ ਸੋ ਚਿਤ ਨ ਆਵੈ, ਮੋਹ ਅੰਧ ਲਪਟਾਣਾ। ਪਰ ਜਿਸ ਪਰਮਾਤਮਾ ਨੇ ਸਭ ਕੁਝ ਦੇਣਾ ਕੀਤਾ ਹੈ, ਉਹ ਇਹਨਾਂ ਦੇ ਚੇਤੇ ਹੀ ਨਹੀਂ ਆਉਂਦਾ। ਅੰਧ ਅਗਿਆਨੀ ਜੀਵ ਮਾਇਆ ਪਦਾਰਥਾਂ ਦੇ ਮੋਹ ਵਿੱਚ ਹੀ ਲਪਟੇ ਹੋਏ ਰਹਿੰਦੇ ਆ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਜਿਸ ਪਰਮਾਤਮਾ ਨੇ ਸੰਸਾਰ ਪੈਦਾ ਕੀਤਾ ਹੈ, ਉਹ ਪ੍ਰਭੂ ਪਰਮਾਤਮਾ ਹੀ ਇਸ ਦੇ ਖਾਣ ਪਹਿਰਾਨ ਆਦਿ ਦੀ ਗਤੀ ਨੂੰ ਜਾਣਦਾ ਵਾ ਜਿਸ ਨੇ ਕੁਝ ਨਾਮ ਦਾ ਅਭਿਆਸ ਕੀਤਾ, ਉਹ ਹੀ ਪ੍ਰਭੂ ਨੂੰ ਜਾਣ ਸਕਦਾ ਹੈ। ਪਰਮਾਤਮਾ ਦਾ ਤੁਰੀਆ ਪਦ ਸਰੂਪ ਰੂਪੀ ਮਹੱਲ ਪਾਰਾਵਾਰ ਤੋਂ ਰਹਿਤ ਹੈ। ਭਗਤ ਕਰੀ ਹਰ ਕੇ ਗੁਣ ਗਾਵਾ, ਨਾਨਕ ਦਾਸ ਤੁਮਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਹਰੀ, ਮੈਂ ਤੁਮਾਰਾ ਤੁਹਾਡਾ ਦਾਸ ਸੇਵਕ ਹਾਂ, ਤੁਸੀਂ ਆਪਣੀ ਕਿਰਪਾ ਕਰੋ ਜਿਸ ਕਰਕੇ ਮੈਂ ਤੁਹਾਡੀ ਭਾਉ ਭਗਤੀ ਕਰਦਾ ਰਹਾਂ ਅਤੇ ਆਪ ਜੀ ਦੇ ਗੁਣਾਂ ਨੂੰ ਗਾਉਂਦਾ ਰਹਾਂ। ਵਾਹਿਗੁਰੂ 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 Waheguru, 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।